ਛੇੜ ਸਾਨੂੰ ਸੌ ਲੈਣ ਦੇ। ਚੱਲ ਨਹੀਂ, ਹੁਣ ਨਹੀਂ ਛੇੜਦੀ, ਤੂੰ ਸੌਂ ਜਾ।
ਇੱਕ ਬੰਨੇ ਕਿਰਪਾਨਾਂ ਚੱਲ ਰਹੀਆਂ ਨੇ, ਗੋਲਾ ਬੰਨ ਪੱਟੀ ਕਰ ਰਿਹਾ। ਉਹਨਾਂ ਦੀ ਰਹਿਤ ਰਾਤ ਦਾ ਦਿਨ ਉਹਦੇ ਨਾਂ ਤੇ ਮਨਾਉਣਾ ਸ਼ੁਰੂ ਕਰਤਾ। ਪਰ ਇਹ ਨਹੀਂ ਪਤਾ ਵੀ ਜਿਹੜਾ ਪਾਣੀ ਪੱਕਾ, ਦੂਜੇ ਨੰਬਰ ਤੇ ਪੱਕਾ ਕਿੱਲਾ ਵੀ ਇਹ ਦਾਸ ਹੈ। ਵਿੱਚ ਜਾ ਕੇ ਇਹ ਸੇਵਾ ਕਰਾਂਗੇ। ਤੇ ਅਗਲਾ ਵਚਨ ਬੜਾ ਕਮਾਲ ਦਾ। ਕਹਿੰਦੇ ਰਾਜ ਫਰੀਦਕੋਟ ਦਾ ਵਿਦਵਾਨ ਹੋਇਆ। ਉਹਨੇ ਇੱਕ ਕਿਤਾਬ ਲਿਖੀ ਜਿਹਦਾ ਨਾਂ ਹੈ ਸਮਰੂ ਕੀ ਬੇਗਮ। ਉਹਦੇ 'ਚ ਲਿਖਦਾ, ਕਹਿੰਦਾ ਜਦੋਂ ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਤਾਰਾ ਸਿੰਘ ਘੇਬਾ, ਇਹ ਸਾਰੇ ਇਕੱਠੇ ਹੋ ਕੇ ਦਿੱਲੀ ਗਏ ਨਾ, ਇਹਦੀ ਇੱਕ ਕੰਧ ਦੇ ਵਿੱਚ ਪਾੜ ਪਾ ਦਿੱਤਾ ਤੇ ਜਿੱਥੇ ਉਹ ਪਾੜ ਪਾਇਆ, ਜਦੋਂ ਅੰਗਰੇਜ਼ਾਂ ਨੇ ਉਧਰ ਦੀ ਰੇਲ ਲਾਈਨ ਕੱਢੀ ਨਾ, ਉਹ ਇਹ ਹਰ ਸਾਲ ਮੈਂ ਖਾਲਸਾ ਪੰਥ ਨੂੰ ਦਿਆ ਕਰਾਂਗਾ, ਪਰ ਮੇਰੀ ਹੱਥ ਜੋੜ ਕੇ ਬੇਨਤੀ ਪੰਥ ਜੀ ਕਿ ਤੁਸੀਂ ਮੇਰਾ ਨੁਕਸਾਨ ਨਾ ਕਰਿਓ। ਇਸ ਤਰ੍ਹਾਂ ਉੱਥੇ ਆਸਣ ਲਾ ਕੇ ਬਹਿ ਗਏ। ਤੇ ਉਹਨਾਂ ਦਿੱਲੀ ਦੇ ਸਾਰੇ ਲੋਕਾਂ ਨੂੰ ਇਕੱਠਿਆਂ ਕਰਕੇ ਗਰੀਬਾਂ ਦਾ ਪਠਾਨ ਖਤਮ ਹੋ ਗਿਆ, ਆਪਣਾ ਰਾਜ ਆਇਆ ਤੇ ਸਾਡੇ ਬਜ਼ੁਰਗਾਂ ਨੇ ਫਿਰ ਉੱਥੇ ਦੂਜਾ ਗੁਰਦੁਆਰਾ ਬਣਾਇਆ, ਜਿਹਨੂੰ ਅਸੀਂ ਸੋਚ ਤੇ ਜੱਟ ਨੇ ਗੋਰਿਆਂ ਉੱਤੇ ਘਣੇ ਜੰਗਲਾਂ ਸ਼ੇਰ ਹੋਏ ਮਸੰਦ ਨੇ।
ਉਸ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਅਜੇ ਤੱਕ ਕੋਈ ਜਿੱਤ ਨਹੀਂ ਸਕਿਆ। ਅੰਗਰੇਜ਼ ਲਿਖਾਰੀ ਹੋਇਆ ਮੈਕਾਲਫ, ਉਹ ਕਹਿੰਦਾ ਸਾਹਿਬ ਦੇ ਅੱਗੇ ਕਦੇ ਸਿਰ ਨਹੀਂ ਨਵਾਇਆ। ਕਹਿੰਦਾ ਭਾਰਤ ਦਾ ਹਰ ਇੱਕ ਸੂਰਮਾ ਹੋਇਆ ਮੈਕਾਲਫ ਅੰਗਰੇਜ਼ ਲਿਖਾਰੀ ਲਿਖਦਾ ਗੁਰੂ ਕਲਗੀਆਂ ਵਾਲੇ। ਉਹ ਆਮ ਨੂੰ ਜਿੱਤ ਨਹੀਂ ਸਕਦਾ। ਪਰ ਸੱਚਿਆ ਪਾਤਸ਼ਾਹ ਮੇਰੀ ਜ਼ਬਾਨ ਜਿਹਦੇ ਕੰਮ ਆਏ, ਲੇਕਿਨ ਮੇਰੇ ਵੀਰ ਨੂੰ ਆਪਣੇ ਨੈਣਾਂ ਤੇ ਤੀਰ ਲਾ ਕੇ ਹਲਾ ਕਰਦੇ। ਸੱਚੇ ਪਾਤਸ਼ਾਹ, ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖੀ ਦੇ ਬਾਨੀ, ਸਿੱਖੀ ਦੇ ਮੋਢੀ, ਉਹਨਾਂ ਨੇ ਸੱਜਣ ਠੱਗ ਵਰਗਿਆਂ ਦਾ ਹੰਕਾਰ ਦੂਰ ਕੀਤਾ ਸੀ, ਇਸੇ ਤਰ੍ਹਾਂ ਮੇਰੇ ਵੀਰ ਦਾ ਹੰਕਾਰ ਦੂਰ ਕਰ ਦਿੱਤਾ। ਸੱਚੇ ਪਾਤਸ਼ਾਹ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਬਲੀ ਹੰਕਾਰੀ ਦਾ ਹੰਕਾਰ ਤੋੜ ਦਿੱਤਾ ਸੀ, ਮੇਰੇ ਵੀਰ ਦਾ ਹੰਕਾਰ ਤੋੜ ਦਿੱਤਾ। ਜਿਵੇਂ ਕੌਂਕੇ ਰਾਖਸ਼ ਵਰਗਿਆਂ ਨੂੰ ਸਿੱਧੇ ਰਾਹ ਪਾ ਦਿੱਤਾ ਸੀ ਗੁਰੂ ਨਾਨਕ ਪਾਤਸ਼ਾਹ ਨੇ।
ਮਾਰੇ ਕਥੋਈ ਬੋਲ। ਮੈਂ ਦੇ ਨਾਮਾ ਮੈਂ ਗਇਓ। ਅਬਰ ਪੁੱਛ ਇਹ ਟੰਗ ਮਾਰ ਦੇ, ਟੰਗ ਮਾਰ।
ਆ ਤਾਬੇ ਦੇ ਖਿਡਾਰੀ ਪੁੱਠੇ ਕਰੀ ਆਉਂਦੇ ਆ, ਆ ਤਾਬੇ ਦੇ ਖਿਡਾਰੀ ਪੁੱਠੇ ਕਰੀ ਆਉਂਦੇ ਆ। ਆ ਕਲਸਾ ਦੇ ਗੁਰਵੀਰ ਨੇ ਆ ਬੜਾ ਸਨਮਾਨ ਵੀ ਕਰਨਾ। ਲੈ ਵੀ ਪਾਣੀ ਵਾਲਾ ਪਾਣੀ ਪਿਆ ਕਰਾਂ ਚੋਬਰਾਂ ਨੂੰ, ਪਾਣੀ ਪਿਆ ਕਰਦੇ ਕਾਇਮ। ਭਾਈ ਕਨ੍ਹਈਆ ਵੈਰੀ ਤਾਈਂ ਫਿਰੇ ਪਿਲਾਉਂਦਾ ਪਾਣੀ। ਲਓ ਸਾਹਮਣੇ ਰਾਜੂ ਕਟੋਰੇ ਵਾਲੇ ਦੀ ਪਾਈ ਹੋਈ ਰੇਡ। ਰਾਜੂ, ਦੋਨੇ ਰਾਜੂ, ਔਰ ਰਾਜੂ ਫੜ ਲਿਆ ਗੁੱਟ, ਫੇਰ ਫੜ ਲਿਆ ਗੁੱਟ। 500, 500, 500, 500। ਲੈ ਵੀ ਕੱਢ ਦੇ ਉਧਰ ਬਾਈ ਦੇ, ਨਾਲੇ ਮੁੰਡੇ ਨੂੰ ਦੇ ਆ ਥਾਪੀ, ਜਿਵੇਂ ਸਿਆਣੀ ਸਿਆਣੀ ਤੀਵੀਂ ਮੱਝ ਚੋ ਕੇ ਮੱਝ ਨੂੰ ਥਾਪੀ ਦਿੰਦੀ, ਨਾਲੇ ਥਾਪੀ ਦਿਆ ਤੇ ਨਾਲੇ ਰੁਪਈਆ 500 ਦੇ ਆ। ਫੇਰ ਗੱਲ ਟਿਕਾਣੇ ਲੱਗ। ਹੋਰ ਵੀ ਜਿਹਨੇ ਮਾਇਆ ਲਾਉਣੀ ਲਾ ਲਓ, ਕੱਢ ਲਓ ਭਰਾ। ਇਹ ਪਿਆਰ ਕਰਕੇ ਤੁਹਾਡੇ ਆਏ ਆ, ਇਹਨਾਂ ਦੇ ਆਸ਼ੀਰਵਾਦ ਆ ਮਹਾਂਪੁਰਸ਼ਾਂ ਦੇ। ਲਓ ਸਾਹਮਣੇ ਇਹ ਆ ਮੰਨਾ ਚੱਠੂ, ਇਹ ਆ ਮੰਨਾ ਚੱਠੂ, ਜਿੱਥੇ ਪੈਰ ਧਰਦਾ ਨਾ, ਧਰਤੀ ਭੂਆ ਭੂਆ ਕਰਦੀ ਆ, ਧਰਤੀ ਭੂਆ ਭੂਆ ਕਰਦੀ। ਨੰਬਰ ਦੱਸੀਂ, ਦੱਸੀਂ ਖਾਲਸਾ ਜੀ, ਮੁੜਿਆ, ਮੁੜਿਆ, ਮੁੜਿਆ ਤੂੰ ਮੁੜਿਆ ਬੀਬਾ ਆਪਣੇ ਘਰਾਂ ਨੂੰ। ਰੈਫਰੀ ਕਹਿੰਦਾ ਵੀ ਇੱਕ ਵਾਰੀ ਤਾੜੀ ਜੀ ਮਾਰ ਕੇ। ਕਬੱਡੀ ਕਾਹਦੀ, ਦੁਨੀਆ ਕੋਠੇ ਤੇ ਚੜ੍ਹ ਚੜ੍ਹ ਵੇਂਹਦੀ ਆ, ਦੁਨੀਆ ਕੋਠੇ ਤੇ ਚੜ੍ਹ ਚੜ੍ਹ ਵੇਂਹਦੀ ਵੀ ਮੇਲਾ ਆਰਫਕਿਆਂ ਦੀ ਧਰਤੀ ਤੇ ਚੱਲ ਰਿਹਾ ਸਿਰੇ ਦਾ। ਲਓ ਸਾਹਮਣੇ ਫੇਰ ਰੇਡ ਪਈ ਹੋਈ ਆ, ਨੰਬਰ ਕਹਿੰਦੇ ਧਾਵੀ ਦਾ, ਇਹ ਆ ਕਹਿੰਦੇ ਕੌਂਕਿਆਂ ਵਾਲਾ। ਫੇਰ ਗੱਲ ਬਣਦੀ, ਕੰਮ ਖਿੱਚੋ ਕੇਰਾਂ ਹੁਣ। ਲਓ ਸਾਹਮਣੇ ਕਬੱਡੀ ਦੁੱਲੇ ਦੀ ਪਈ ਹੋਈ ਮੇਰੇ ਮਿੱਤਰੋ, ਦੁੱਲਾ ਮੇਰੇ ਮਿੱਤਰੋ ਸੁਰਖਪੁਰ ਦੀ ਧਰਤੀ ਦੇ ਇੱਕ, ਇਹ ਆ ਮਾਝੇ ਵਾਲਾ ਦੁੱਲਾ, ਜਿੰਨੇ ਦੁੱਲੇ ਤੇ ਕਹਿੰਦੇ ਓਨੇ ਖੁੱਲ੍ਹੇ। ਉਹ ਸਾਂਦਲ ਦਰਬਾਰ ਦੇ ਦੁੱਲੇ ਦੀਆਂ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਆਂਗੇ ਉਹ ਧੂੜਾਂ ਉੱਡ ਰਹੀਆਂ, ਉਹ ਧੂੜਾਂ ਉੱਡ ਰਹੀਆਂ। ਲਓ ਸਾਹਮਣੇ ਗੱਭਰੂ ਦੀ ਪਈ ਹੋਈ ਰੇਡ ਤੇ ਕੀ ਫਾਇਦਾ। ਹਾਂ, ਦਲਜੀਤ ਸਿੰਘ ਜੀ ਬੋਰਾਂ ਵਾਲੀ ਬਸਤੀ ਦੇ ਪੁੱਜੇ, ਉਹਨਾਂ ਨੇ 500 ਹੋਰ ਜਿਹੜੇ ਆ ਮੁੰਡੇ ਦੀ ਰੇਡ ਦੇ ਉੱਪਰ ਮਾਣ ਸਨਮਾਨ ਲਾਤੇ ਆ। ਬਹੁਤ ਬਹੁਤ ਧੰਨਵਾਦ ਸਾਰੇ ਮਹਾਂਪੁਰਸ਼ਾਂ ਦਾ। ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਮਹਾਂਪੁਰਸ਼ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਅੱਜ ਆਰਫਕਿਆਂ ਦੀ ਧਰਤੀ ਤੇ ਪੁੱਜਣ ਲਈ। ਬਾਬਾ ਦਿਲਬਾਗ ਸਿੰਘ ਜੀ ਤੇ ਮੈਦਾਨ ਦੇ ਵਿੱਚ ਵਧਿਆ ਇੱਕ ਬੱਗਿਆਂ ਵਾਲਾ ਦੁੱਲਾ, ਪਰ ਟੱਕਰ, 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 ਹੈਰੀ ਜੋੜਾ, ਹੈਰੀ ਜੋੜਾ, ਪਾਸੇ ਹਟ ਜਾਓ, ਪਾਸੇ ਹਟ ਜਾਓ ਕਰਾਉਣਾ, ਪਾਸੇ ਹਟ ਜਾਓ ਕਰਾ।